ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਮੇਰੀ ਭਤੀਜੀ ਦਾ ਵਿਆਹ, ਜੋਤੀ ਦਾ, ਤੇ ਮੈਂ ਮਾਂਜਾ ਦੇ ਕੇ ਆਉਣਾ ਰਲਾ ਕੇ ਉਹਨੂੰ। ਅੱਜ ਆਪਾਂ ਪੰਜੀਰੀ ਰਲਾਉਣੀ ਆ ਉਹਦੇ ਵਾਸਤੇ। ਆਪਾਂ ਰਲਾਉਣੀ ਦੀ ਪੰਜੀਰੀ ਸ਼ੁਰੂ ਕਰਦੇ ਹਾਂ। ਆਪਾਂ ਨੇ ਪਹਿਲਾਂ ਜਿਹੜੇ ਆਪਣੇ ਡਰਾਈ ਫਰੂਟ ਪਾਉਣੇ ਨੇ, ਪਹਿਲਾਂ ਆਪਾਂ ਥੋੜ੍ਹੇ ਜਿਹੇ ਵਿੱਚ ਘਿਓ 'ਚ ਫਰਾਈ ਕਰਾਂਗੇ। ਬਸ ਆਪਾਂ ਨੇ ਆਟਾ ਭੁੰਨ ਲਿਆ ਜੀ ਘਿਓ 'ਚ ਪਾ ਕੇ। ਆਪਾਂ ਹੌਲੀ ਹੌਲੀ ਇਹਨਾਂ ਨੂੰ ਭੁੰਨਾਂਗੇ ਆਟੇ ਨੂੰ। ਜਿੰਨਾ ਆਪਾਂ ਹੌਲੀ ਹੌਲੀ ਭੁੰਨਾਂਗੇ, ਉਨਾ ਵਧੀਆ ਟੇਸਟ ਬਣਦਾ। ਆਪਾਂ ਨੇ ਸਿਮ 'ਤੇ ਰੱਖਿਆ ਗੈਸ। ਤੇ ਬਾਅਦ 'ਚ ਆਪਾਂ ਫਿਰ ਬੂਰਾ ਪਾਵਾਂਗੇ ਇਹਦੇ ਵਿੱਚ, ਫਿਰ ਇਹਦੇ ਉੱਪਰ ਡਰਾਈ ਫਰੂਟ ਪਾਵਾਂਗੇ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਲਾਈਕ ਸ਼ੇਅਰ ਕਰਿਆ ਕਰੋ। ਤੇ ਵੀਡੀਓ ਬਣਾਉਣ ਨੂੰ ਵੀ ਤਾਂ ਹੀ ਦਿਲ ਕਰਦਾ, ਵੀਡੀਓ ਦੇਖਣਾ ਤੇ ਆਪਣੇ ਆਪਣੇ ਪੰਜਾਬ ਦੇ ਵਿੱਚ ਆਪਣੇ ਰੀਤੀ ਰਿਵਾਜਾਂ ਦਾ ਪਤਾ ਲੱਗਦਾ, ਕੀ ਕੀ ਰੀਤੀ ਰਿਵਾਜ ਨੇ। ਤੇ ਉਹਦਾ ਵਿਆਹ ਧਰਿਆ ਹੋਇਆ ਜੀ, 12 ਤਰੀਕ ਦਾ ਉਹਦਾ ਵਿਆਹ। ਤੇ ਥੋੜ੍ਹੇ ਦਿਨ ਹੋ ਗਏ ਮੰਗਣਾ ਹੋਇਆ ਉਹਦਾ, ਤੇ ਮੰਗਣ ਦੀ ਵੀਡੀਓ ਮੈਂ ਪਾ ਦਿੱਤੀ, ਤੁਸੀਂ ਦੇਖ ਲਿਓ ਜੀ। ਤੇ ਤੁਹਾਨੂੰ ਵਿਆਹ ਦਾ ਵੀ ਇੰਜੋਏ ਕਰਾਵਾਂਗੇ। ਤੇ ਹੁਣ ਮੰਗਣਾ ਕੱਲ੍ਹ ਨੂੰ ਅਸੀਂ ਲੈ ਕੇ ਜਾਵਾਂਗੇ ਤੇ ਆਪਣਾ ਮਾਂਜਾ, ਤੇ ਫਿਰ ਤੁਹਾਨੂੰ ਉੱਥੇ ਮਿਲਾਵਾਂਗੇ। ਆਪਾਂ ਨੇ ਰਲਾ ਲਿਆ ਜੀ ਪੰਜੀਰੀ ਜੋਤੀ ਦੇ ਵਿਆਹ ਦੀ। ਹੁਣ ਕੱਲ੍ਹ ਨੂੰ ਆਪਾਂ ਦੇਣ ਜਾਵਾਂਗੇ। ਤੇ ਇਹਨੂੰ ਹੁਣ ਪਾ ਕੇ ਰੱਖ ਦਿੰਦੀ ਹਾਂ। ਮੈਨੂੰ ਐ ਤੀ ਅੱਜ ਮੇਰਾ ਬੁਟੀਕ ਦਾ ਕੰਮ ਥੋੜ੍ਹਾ ਜਿਹਾ ਸੈੱਟ ਕਰ ਲਿਆ ਤੀ, ਮੈਂ ਕਿਹਾ ਚੱਲ ਅੱਜ ਮਿਲਾ, ਕੱਲ੍ਹ ਨੂੰ ਫੇਰ ਨਹੀਂ ਮੇਰਾ ਟਾਈਮ ਲੱਗਣਾ ਰਲਾਉਣ ਦਾ। ਕੱਲ੍ਹ ਨੂੰ ਫਿਰ ਉੱਧਰ ਨੂੰ ਚੱਲ ਜਾਣਾ ਖੱਟਰਾਂ ਲੈ ਕੇ, ਫਿਰ ਆ ਕੇ ਬੁਟੀਕ ਦਾ ਫਿਰ ਕੰਮ ਸਾਂਭਣਾ। ਚਲੋ ਜੀ, ਮਿਲਾਂਗੇ ਹੁਣ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਆ ਮੇਰੀ ਭਤੀਜੀ ਦਾ ਵਿਆਹ, ਜੋਤੀ ਦਾ। ਅੱਜ ਉਹਦੇ ਵਿਆਹ ਦੀ ਚਿੱਠੀ ਤੋਰਨੀ ਆ ਤੇ ਨਾਲੇ ਆਪਾਂ ਚਿੱਠੀ ਤੇ ਚੱਲੇ ਆ ਤੇ ਨਾਲੇ ਆਪਾਂ ਨੇ ਉਹਨੂੰ ਮਾਂਜਾ ਦੇਣਾ ਤੇ ਆਪਾਂ ਨਾਲੇ ਉਹਦਾ ਮਾਂਜਾ ਲੈ ਕੇ ਚੱਲੇ ਆ। ਚਲੋ ਜੀ, ਅਸੀਂ ਸਾਰੇ ਤਿਆਰ ਆ, ਆਪਾਂ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਹਾਂ, ਠੰਡੀ ਹਵਾ ਚੱਲਦੀ ਹੁੰਦੀ ਹੈ, ਕੋਈ ਨਾ, ਉੱਥੇ ਪਿੱਛੇ ਰੱਖ ਲਓ।
ਪਾ ਲਾ ਦਿੰਦੇ, ਠੰਡੀ ਹਵਾ ਚੱਲਦੀ ਆ।
ਆਹ ਮਾੜਾ ਮੂਹਰੇ ਕਰੋ ਸੀ।
ਵਿਚਾਰਾ ਤਿਆਰ ਵੀ ਨਹੀਂ ਕੀਤਾ।
ਆ ਪਲੇਟ 'ਚ ਪਾ ਲਿਆ।
ਆਹ ਗੁੜ ਪਾ ਲਿਓ, ਹਲਦੀ ਆ ਪਾ ਲਿਓ ਪਲੇਟ।
ਵਿੱਚ ਜਿਹੜੇ ਪੈਸੇ
ਬਸ ਆਪਣੇ।
ਨਹੀਂ, ਪਲੇਟ ਚੰਗੀ ਹੁੰਦੀ ਹੈ ਜੀ ਇਹ।
ਆਹੋ ਚਲੋ।
ਪਲੇਟ
ਅੱਗ ਲੱਗ ਬਣਾ ਲਿਆ।
ਪਲੇਟ 'ਚ ਪਾ ਲਿਓ।
ਲਿਆਓ ਆ ਲਿਆ।
ਇਹ ਖਾਲੀ ਰੱਖਿਆ ਹੁੰਦਾ ਜੀ, ਬੁੜਿਆਂ ਦੇ ਵਿਚਾਰਾਂ ਨੇ। ਇੱਕ ਵਾਰ ਚਿੱਠੀ 'ਚ ਵੀ ਪੈਸੇ ਪਾਉਣੇ ਨਹੀਂ, ਖਿਆਲ ਰੱਖਿਓ।
ਆ।
ਇਹਦੇ ਵਿੱਚ ਵੀ ਠੀਕ ਹੈ ਜੀ। ਇਹ ਤਾਂ ਮੁੰਡੇ ਨੂੰ ਪਾਉਣ ਦੇ, ਇੱਕ ਤਾਂ ਉਹ ਵੀ ਲੈ ਕੇ ਜਾਣਾ ਕਿ ਚਿੱਠੀ ਹੈ ਜੀ ਵੀ।
ਚਿੱਠੀ ਨਾਲ ਲੱਗ ਹੁੰਦੇ ਨੇ, ਆਹੋ ਅੱਡ ਅੱਡ।
ਆਹੋ, ਉਹ ਤਾਂ ਹਾਂ, ਉਹਦੇ ਹੁੰਦੇ, ਹਾਂਜੀ।
ਜਿਹੜੇ ਚਿੱਠੀ ਪੜ੍ਹਦਾ ਉਹਦੇ ਅੰਦਰ ਚਿੱਠੀ ਕਈ ਵਾਰ ਪੰਡਤ।
ਪੈਸੇ ਚਿੱਠੀ ਪਰ।
ਹਾਂਜੀ ਹਾਂ।
1000 ਰੁਪਇਆ ਚਿੱਠੀ ਲਿਖਣ ਵਾਲਾ ਹੋਊਗਾ, 1000 ਰੁਪਇਆ ਚਿੱਠੀ ਪੜ੍ਹਨ ਵਾਲਾ ਹੋਊਗਾ।
ਨਾ ਨਾ।
ਨਾ, ਚਿੱਠੀ ਦੇ ਵਿੱਚ।
ਚਾਚੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਾ ਮੈਨੂੰ ਦੇ ਲੈ।
ਉਹਨੂੰ ਤਾਂ ਤੇਲ ਦੇ ਦਿੰਦੀ।
ਹੂੰ, ਤੇਲ ਕਾ ਉਹਨੂੰ ਕਹ।
ਹਾਂ।
ਸਟਾਰਟ ਕਰ ਲੈ ਗੱਡੀ। ਸੱਚੀ ਗੱਲ ਆ।
ਉੱਥੇ ਫਾਟਕ ਲੱਗ ਜਾਂਦੇ ਗੱਡੀ ਲੋਕ ਤੇਜ਼ ਹੁੰਦੇ ਆ, ਤੇਜ਼ ਹੁੰਦੇ।
ਹਾਂ, ਨਹੀਂ ਬਸ।
ਤੇਰੀ ਛੋਟੀ।
ਚਲੋ ਭਾਈ।
ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ।
ਆ ਲਓ।
ਚਲੋ ਬਈ।
ਲੈ ਵੀ ਹੁਣ ਮੜੇ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਲੰਬੀਏ ਨੀ ਲੰਬੀਏ ਲਾਲ ਖਜੂਰੇ, ਕਿਨੇ ਵਾਰ ਟੋਲਿਆ ਦੂਰੇ। ਲੰਬੀਏ ਨੀ ਲੰਬੀਏ ਲਾਲ ਖਜੂਰੇ, ਕਿਨੇ ਵਾਰ ਟੋਲਿਆ ਦੂਰੇ।
ਗਗਨ।
ਗੱਡੀ ਮੋੜਦੇ ਨੇ, ਫਿਰ ਕਹਿੰਦੇ ਪਿੱਛੇ ਨਹੀਂ ਮੁੜੀਦਾ।
ਬਾਬਲ ਤਾਂ ਮੇਰਾ ਮੈਲਾ।
ਠੀਕ ਆ ਜੀ। ਉਹ ਵੀਡੀਓ ਜੋ ਭੇਜੇ ਨੇ ਫਾਇਲ
ਉਹ ਐਵੇਂ ਕਰ ਨਫ਼ਰਤ ਕਰਦੀ ਸੀਗੀ। ਉਹਨੇ ਫਿਰ ਮਹਾਰਾਜਾ ਨੇ ਐਂ ਬੀੜੀਆਂ ਦੇ ਸੂਟੇ ਲਵਾਏ, ਕਹਿੰਦੇ ਤੂੰ ਇਹੋ ਜਿਹੀ ਸੰਗਤ ਦੇ ਵਿੱਚ ਇਹੋ ਜਿਹੀ ਗੱਲ ਕਹੀ।
ਹਾਂ, ਕਹਿਣਾ ਨਹੀਂ ਚਾਹੀਦਾ। ਕੰਨਾਂ ਮੰਨਦਾ ਤਾਂ ਨਹੀਂ ਹੈਗੇ। ਚੌੜ ਚੌੜ ਵਗਦੇ ਥੋੜੇ।
ਉਹ ਰੋਟੀ ਬਣਾਈ ਨਾਲ।
ਮੈਂ ਦੋ ਕੰਮ ਹੋ ਗਏ, ਮੈਂ ਨਾਲੇ ਸਾਡੇ ਕੋਲ।
ਹਾਂਜੀ, ਅਸੀਂ ਆ ਗਏ ਜੀ ਆਪਣੇ ਘਰੇ। ਹੁਣ ਅਸੀਂ ਉੱਥੋਂ ਵਾਪਸ ਆ ਗਏ ਫਿਰ ਪੇਕਿਆਂ ਤੋਂ, ਅਤੇ ਹੁਣ ਆਪਾਂ ਚਿੱਠੀ ਮਾਂਜਾ ਦੇ ਆਏ ਅਤੇ ਇੰਜੋਏ ਕੀਤਾ ਅਤੇ ਚਿੱਠੀ ਆਪਾਂ ਨੇ ਭੇਜਤੀ ਅੱਜ ਉਹਦੇ ਵਿਆਹ ਦੀ, ਅਤੇ 12 ਤਰੀਕ ਨੂੰ ਵਿਆਹ। ਤੁਹਾਨੂੰ ਵਿਆਹ ਦਾ ਵੀ ਇੰਜੋਏ ਕਰਾਵਾਂਗੇ। ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ ਜੀ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਜੀ, ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ। ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅਤੇ ਚਲੋ ਹੁਣ ਆਪਾਂ ਲੱਗਦੇ ਆਪਣੇ ਕੰਮ। ਹੁਣ ਵਿਆਹ ਆ ਗਿਆ, ਵਿਆਹ ਦੇ ਕੱਪੜੇ ਬਣਾਉਣੇ ਆ ਅਤੇ ਬਾਕੀ ਆਪਣੇ ਬੁਟੀਕ ਦੇ ਲੱਗਦੇ ਆ ਕੰਮ।